ਥੱਲੇ ਫੋਟੋ ਖਿੱਚੀ ਜਾਂਦੀ ਥੱਲੇ ਵਾਲਾ। ਲਓ ਵੀ ਦੋਸਤੋ, ਇਹ ਪਾਣੀ ਘਰ ਦੇ ਆਹ ਵਿਹੜੇ 'ਚ ਆ ਤੇ ਇਧਰ ਗਾਂਹ ਵਾਲੇ ਕਮਰਿਆਂ 'ਚ ਵੀ। ਇਹ ਗੁਰਸਰਨਜੀਤ ਸਿੰਘ ਉਰਫ ਬਬਲੀ ਦਾ ਘਰ ਆ ਤੇ ਮਨਿੰਦਰ ਸਿੰਘ ਉਰਫ ਮਿੰਟੂ ਤੇ ਪੁੱਤਰ ਗੁਰਸਰਨਜੀਤ ਸਿੰਘ। ਸੋ ਇਹ ਆ ਬੈਠੇ ਆ ਜੀ। ਸਵੇਰ ਦਾ ਪ- ਬਾਰਿਸ਼ ਚੱਲੀ ਜਾਂਦੀ ਹੈ ਤੇ ਸਵੇਰ ਦਾ ਪਾਣੀ ਹੁਣ
ਚੱਲ।
ਆ ਘਰ ਦਾ ਗੇਟ, ਮੇਨ ਗੇਟ ਆ ਜੀ, ਇਹ ਮੇਨ ਗੇਟ ਬੰਦ ਕੀਤਾ ਵਿਆ, ਪਰ ਪਾਣੀ ਉਧਰ ਵੀ ਇਦੂ ਗਲੀ 'ਚ ਵੀ ਵੱਧ ਖੜਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਆ ਸਾਰੇ ਵਿਹੜੇ 'ਚ ਪਾਣੀ ਤੇ ਘਰ 'ਚ ਤੇ ਉਹ ਅਗਲੇ ਕਮਰਿਆਂ 'ਚ ਵੀ ਪਾਣੀ ਅਹ, ਜਾ ਰਿਹਾ ਤੇ ਗੱਟੇ ਲਗਾਏ ਜਾ ਰਹੇ ਆ ਉਹਦੇ ਨਾਲ। ਆ ਵੇਖੋ ਮੁੰਡਾ ਕਿੰਨੀ ਮਿਹਨਤ ਕਰਦਾ। ਉੱਪਰੋਂ ਬਾਰਿਸ਼ ਆ ਤੇ ਉੱਪਰੋਂ ਆਪਦੇ ਘਰ ਦਾ ਬਚਾਅ ਕਰਨ ਲਈ ਉਪਰਾਲੇ ਕੀਤੇ ਜਾ ਰਹੇ ਆ ਮਨਿੰਦਰ ਵੱਲੋਂ।
ਜਿਹੜਾ ਟੇਢੀ ਕਰਦੇ ਬੋਲ ਟੇਢੀ ਦੂਜੀ।
ਅੱਜ ਸਵੇਰੇ ਦਸ ਤੋਂ ਵਜੇ ਸ਼ੁਰੂ ਹੋਇਆ, ਬਾਰਿਸ਼ ਹੋਈ ਹੈ, ਲਗਾਤਾਰ ਅਜੇ ਵੀ ਜਾਰੀ ਹੈ
ਆ ਟੇਢੀ ਤਾਂ ਕਰਦੇ
ਤੇ ਪਾਣੀ ਦੀ ਠੱਲ ਵੱਜ ਗਈ ਉਧਰੋਂ, ਕੋਈ ਹੱਲ ਹੈ ਨਹੀਂ।
ਆਏ ਇਹ ਉੱਚੀ ਤਾਂ ਬੋਲ ਮਾੜੀ ਆਏ।
ਆ ਵੇਖੋ, ਉਹ ਕੰਧੋਲੀ ਤੋਂ ਅੱਗੇ ਪਾਣੀ, ਜਿਹੜੇ ਦੂਜੇ ਕਮਰੇ ਆ ਉਧਰਲੇ ਪਾਸੇ ਵੀ ਪਾਣੀ ਵੀ ਆ, ਉਧਰਲੇ ਉਹ ਅ, ਦੂਜਾ ਠ- ਤਿਆਰੀ 'ਚ ਆ। ਕਿਉਂਕਿ ਜਿਹੜਾ ਪਾਣੀ ਉੱਪਰੋਂ ਆਉਂਦਾ ਤੇ ਛੱਤ ਤੋਂ ਆਉਂਦਾ, ਉਹ ਇੱਥੇ ਵਿਹੜੇ 'ਚ ਭਰਿਆ। ਦੇਖੋ ਜੀ, ਹੁਣ ਪਾਣੀ ਜਿਹੜਾ ਉਧਰੋਂ ਬਾਰਿਸ਼ ਪਈ ਜਾਂਦੀ ਹੈ, ਪਰ ਪਾਣੀ ਅ, ਜਿਹੜੇ ਮੇਨ ਕਮਰਿਆਂ 'ਚ ਨਾ ਜਾਵੇ, ਇਹਦੇ ਕਰਕੇ ਆਹ ਜਿਹੜਾ ਪਾਣੀ ਉਧਰਲੇ ਪਾਸਿਓਂ ਅ, ਮਨਿੰਦਰ ਵੱਲੋਂ ਕੱਢਿਆ ਜਾ ਰਿਹਾ। ਇਹ ਕਿੰਨੀ ਕੁ- ਮ- ਇਹ ਮਿੰਟੂ, ਕਿੰਨੀ ਵਾਰ ਹੋ ਗਿਆ ਇਹ ਅ, ਪ- ਪਾਣੀ? ਮਤਲਬ ਸਾਲ ਤੋਂ ਹਰ ਸਾਲ ਹੀ ਆਏ ਹੁੰਦਾ ਬਾਰਿਸ਼ਾਂ ਨਾਲ?
ਆਏ ਸਾਲ ਉਹ ਪਿਛਲੇ ਸਾਲ ਨਵਾਂ ਪਾਇਆ ਮਕਾਨ, ਉਹ ਪਿਛਲੇ ਸਾਲ ਨਵਾਂ ਪਾਇਆ, ਉਹ ਵੀ ਪਾਣੀ ਨਾਲ ਹੀ ਹੋਇਆ ਸੀਗਾ।
ਹਾਂ। ਹੂੰ।
ਇਹ ਵੀ ਛੱਤ ਰਹਿੰਦੀ ਆ।
ਉਹਨਾਂ ਫੇਰ ਹੋ ਗਿਆ, ਇਹਦੇ ਵੀ ਛੱਤਾਂ ਪਾਟੀਆਂ ਪਈਆਂ ਪਾਣੀ ਨਾਲ ਹੀ।
ਅੱਛਾ, ਇਹਦੀਆਂ ਵੀ ਛੱਤਾਂ ਪਾੜ ਗਈਆਂ। ਕਾਰਨ ਕੀ ਹੋ ਸਕਦਾ? ਪਾਣੀ ਨ- ਹੁਣ ਠੱਲ ਵੱਜ ਗਈ ਤਾਂ ਕਰਕੇ ਵੀ ਇੱਥੇ ਹੋ ਗਿਆ।
ਜਿਹੜੇ ਪਿੰਡ ਦੇ ਛੱਪੜ ਛੱਪੜੀਆਂ ਉਹ ਸਾਰੇ ਰੁਕੇ ਪਏ ਆ, ਪਾਣੀ ਘਰਾਂ 'ਚ ਹੀ ਆਊਗਾ, ਥਾਂ ਤਾਂ ਹੈ ਨਹੀਂ ਕਿਤੇ।
ਹਾਂ, ਠੀਕ ਹੈ। ਜਿਹੜਾ ਉਹ ਪਾਣੀ ਅੱਗੇ ਬੇਰੀਆਂ ਨੂੰ ਜਾਂਦਾ ਸੀ, ਉਹ ਵੀ ਰੁਕ ਗਿਆ।
ਉਹ ਵੀ ਰੁਕਿਆ ਪਿਆ, ਉਹ ਮੂਹਰੇ ਸੜਕ ਉੱਚੀ ਕਰਤੀ,
ਕਿਹੜੀ ਉਹ ਗਲੀ ਬਣੀ ਹੈ ਜਿਹੜੀ ਗਲੀ ਬਣੀ ਹੈ?
ਜਿਹੜੀ ਗਲੀ ਬਣੀ ਉਹ ਉੱਚੀ ਆ, ਉੱਥੇ ਉਹ ਤੋਂ ਲੱਗ ਜਾਂਦੀ ਆ।
ਹਾਂ,
ਉਧਰ ਆ ਛੱਪੜ ਛੱਪੜੀਆਂ ਸਾਰੇ ਨੱਪੇ ਪਏ ਆ, ਨਿਕਾਸ ਹੀ ਹੈ ਨਹੀਂ ਪਾਣੀ ਦਾ ਕਿਤੇ।
ਪਾਣੀ ਦਾ ਨਾ ਨਿਕਾਸ ਹੋਣ ਕਾਰਨ।
ਸੋ ਦੋਸਤੋ, ਪਾਣੀ ਦਾ ਨਿਕਾਸ ਹੈ ਨਹੀਂ ਦਿਉਣ 'ਚ। ਦਿਉਣ ਪਿੰਡ ਅਕਸਰ ਹੀ ਸੁਰਖੀਆਂ 'ਚ ਰਹਿੰਦਾ, ਕਿਉਂਕਿ ਜਿਹੜੇ ਛੱਪੜ ਆ ਇੱਥੇ ਛੱਪੜ ਬਹੁਤ ਆ ਤੇ ਇਹਦੇ ਛੱਪੜਾਂ ਦਾ ਪਾਣੀ ਜਿਹੜਾ ਜ਼ਿਆਦਾਤਰ ਪਾਣੀ ਆ ਜਿਹੜਾ ਚੰਮੀ ਵਾਲਾ ਛੱਪੜ ਆ ਇਹਦੇ 'ਚ ਆਉਂਦਾ। ਦੂਜੇ ਛੱਪੜਾਂ ਦਾ ਦਿਆਲੀ ਵਾਲੇ ਤੋਂ ਲੈ ਕੇ ਹੋਰ ਜਿਹੜੇ ਪਾਣੀ ਜਿੰਨਾ ਵੀ ਆਉਂਦਾ ਸਾਰੇ ਘਰਾਂ ਦਾ ਪਾਣੀ ਤੇ ਇੱਥੇ ਆ ਕੇ ਤੇ ਉਦੋਂ ਗਾਂਹ ਜਾਣਾ ਹੁੰਦਾ ਬੇਰੀਆਣੇ, ਤੇ ਇਦੋਂ ਚੰਮੀਆਣੇ ਤੋਂ ਬਾਅਦ ਗਲੀ ਬਣ ਗਈ ਜਿਹੜੀ ਉਹ ਉੱਚੀ ਬਣਾਤੀ। ਜਿਹੜੀ ਉੱਚੀ ਗਲੀ ਦਾ ਨੁਕਸਾਨ ਇਹ ਹੋ ਗਿਆ ਵੀ ਪਾਣੀ ਦੀ ਹੁਣ ਠੱਲ ਵੱਜ ਗਈ, ਹੁਣ ਕਿਸੇ ਪਾਸੇ ਪਾਣੀ ਨਹੀਂ ਜਾਂਦਾ ਤੇ ਨਾ ਪਾਣੀ ਜਾਣ ਕਾਰਨ
ਪਿੰਡ ਦੀ ਇੱਕ ਹੋਰ ਖਾਸੀਅਤ ਆ, ਪੰਜਾਬ 'ਚ ਇਕੱਲਾ ਪਿੰਡ ਹੋਊਗਾ ਜਿਹਦੀਆਂ ਫਿਰਨੀਆਂ ਉੱਚੀਆਂ ਪਿੰਡ ਦੀਆਂ।
ਹੈ।
ਪੰਜਾਬ ਦਾ ਇਕਲੌਤਾ ਪਿੰਡ ਹੋਊਗਾ ਇਹ ਆਪਣਾ ਪਿੰਡ ਦਿਉਣ, ਜਿਹਦੀਆਂ ਫਿਰਨੀਆਂ ਉੱਚੀਆਂ ਪਿੰਡ ਦੀਆਂ, ਸਾਰੀਆਂ ਫਿਰਨੀਆਂ ਪੰਜ ਪੰਜ ਸੱਤ ਸੱਤ ਫੁੱਟ ਉੱਚੀਆਂ।
ਹਾਂ ਹਾਂ ਹਾਂ, ਸਹੀ ਗੱਲ। ਇਹ ਕਾਰਨ ਵੀ ਹੈ ਨਾ ਵੀ ਫਿਰ ਉੱਚੀਆਂ ਫਿਰਨੀਆਂ ਉੱਚੀਆਂ ਬਣ ਗਈਆਂ ਤੇ ਘਰ ਜਿਹੜੇ ਪਹਿਲਾਂ ਵਾਲੇ ਨੀਵੇਂ ਆ ਉਹ ਨੀਵੇਂ ਹੁੰਦੇ ਗਏ ਤੇ ਜਿਹੜੇ ਹੁਣ ਨਵੇਂ ਬਣਦੇ ਆ ਉੱਚੇ ਹੋ ਜਾਂਦੇ ਆ, ਤੇ ਬਾਕੀ ਜਿਹੜੇ ਕੋਈ ਉਹ ਜਿਹੇ ਹਾਲਾਤਾਂ 'ਚ ਘਰ ਬਾਰ ਨਹੀਂ ਚੰਗੀ ਤਰ੍ਹਾਂ ਨਹੀਂ ਬਣਾ ਸਕਦੇ ਤੇ ਉਹ ਉਹਨਾਂ ਦਾ ਇਹ ਹਾਲ ਹੋ ਜਾਂਦਾ। ਸੋ ਆਹ ਦੇਖੋ ਤਸਵੀਰਾਂ ਘਰ ਦੀਆਂ ਦਿਖਾ ਰਿਹਾ ਤੁਹਾਨੂੰ, ਦਰਿਆ ਬਣਿਆ ਪਿਆ, ਛੱਪੜ ਬਣਿਆ ਪਿਆ ਪਾਣੀ ਦਾ। ਆਹ ਦੇਖੋ, ਆਹ ਮੇਨ ਗੇਟ ਆ। ਹੁਣ ਤੁਹਾਨੂੰ ਬਾਹਰੋਂ ਮੈਂ ਤਸਵੀਰਾਂ ਦਿਖਾਉਣਾ ਇਹਦੀਆਂ। ਪਾਸੇ ਆਹ ਕਮਰਿਆਂ 'ਚ ਵੀ ਹੁਣ ਪਾਣੀ ਜਾ ਰਿਹਾ, ਕਿਉਂਕਿ ਇਹ ਕਮਰਾ ਇੱਧਰੋਂ ਨੀਵਾਂ ਦੁਬਾਰਾ ਬਣਾਏ ਆ ਕਮਰੇ ਨਾਲੇ ਫੇਰ, ਤੇ ਫੇਰ ਵੀ ਪਾਣੀ ਇੱਧਰ ਆ ਤੇ ਇੱਧਰ ਦੂਜੇ ਕਮਰਿਆਂ ਦੀਆਂ ਛੱਤਾਂ 'ਚ ਵੀ ਤਰੇੜਾਂ ਆ ਚੁੱਕੀਆਂ। ਬਾਹਰ ਦਿਖਾਉਣੇ ਆ ਤੁਹਾਨੂੰ ਜਿਹੜਾ ਗਲੀ 'ਚ ਹਾਲ ਏ। ਇਹ ਗਲੀ ਆ ਜਿਹੜੀ ਇੱਧਰਲੇ ਪਾਸੇ ਚੰਮੀਆਂ ਵਾਲਾ ਛੱਪੜ ਆ ਤੇ ਆਹ ਘਰਾਂ ਦੇ ਬੂਹਿਆਂ ਦੇ ਅੱਗੇ ਲੱਗਿਆ ਪਾਣੀ। ਜਿਹੜੇ ਉੱਚੇ ਕੁਛ ਹੈਗੀਆਂ ਦੇਹਲੀਆਂ ਤਾਂ ਬਚੀਆਂ, ਪਰ ਆਹ ਜਿਹੜੀਆਂ ਨੀਵੀਆਂ ਦੇਹਲੀਆਂ ਸੀ, ਆਹ ਜਿਹੜਾ ਤੁਹਾਨੂੰ ਘਰ ਪਹਿਲਾਂ ਦਿਖਾਇਆ ਤੇ ਉਹਦਾ ਇਹ ਹਾਲ ਆ। ਸੋ ਪਾਣੀ ਛੱਪੜਾਂ ਨੇ ਰੋਕਣਾ ਹੁੰਦਾ, ਨਿਕਾਸ ਛੱਪੜਾਂ 'ਚ ਪਾਣੀ ਖੜਨਾ ਹੁੰਦਾ ਤੇ ਅੱਗੇ ਜਾਣਾ ਹੁੰਦਾ, ਪਰ ਇੱਥੇ ਇਹ ਤਰਾਸਦੀ ਹੈ ਇਸ ਪਿੰਡ ਦੀ ਵੀ ਇੱਥੇ ਜਿਹੜੇ ਛੱਪੜਾ ਛੱਪੜਾ ਥੋੜ੍ਹੇ ਛੋਟੇ ਰਹਿ ਗਏ। ਆਹ ਗਲੀ 'ਚ ਘਰ ਆ ਜੀ ਇੱਕ ਬਲਵਿੰਦਰ ਸਿੰਘ ਉਰਫ ਗੋਗੀ ਦਾ। ਆ ਵੇਖੋ ਕਿਵੇਂ ਲੰਘਣਗੇ ਇੱਥੋਂ, ਗਲੀ ਨੀਵੀਂ ਆ ਤੇ ਇਹ ਕੰਧਾਂ ਨਾਲ। ਇਹ ਦੋਸਤੋ ਇਧਰਲੇ ਪਾਸੇ ਸਾਡੇ ਘਰ ਦੀਆਂ ਤਸਵੀਰਾਂ ਆ। ਮੈਂ ਆਪਣਾ ਜੇ ਗੱਲ ਕਰਦਾ ਤਾਂ ਕਹਿ ਦੇਣਗੇ ਪੱਤਰਕਾਰ ਤਾਂ ਆਪਣੀ ਗੱਲ ਰੱਖਣ ਦਾ ਮਾਰਾ ਹੀ ਇਹ ਕਰਕੇ ਗਿਆ, ਤੇ ਪਰ ਨਹੀਂ, ਇਹ ਸਾਡੇ ਘਰਾਂ ਦੀਆਂ ਤਸਵੀਰਾਂ।
ਆ ਬੰਦ ਹੋ ਗਿਆ ਜੀ ਪਾਣੀ, ਹੁਣ ਠੱਲ ਵੱਜ ਗਈ। ਲਓ ਜੀ, ਇਹ ਬਠਿੰਡੇ ਜ਼ਿਲ੍ਹੇ ਦਾ ਪਿੰਡ ਦਿਉਣ ਆ ਤੇ ਹਰ ਸਾਲ ਜਦੋਂ ਬਾਰਿਸ਼ਾਂ ਆਉਂਦੀਆਂ ਇਹਦੀ ਸਰਕਾਰਾਂ ਬਦਲ ਜਾਂਦੀਆਂ, ਪਰ ਇਹਨਾਂ ਲੋਕਾਂ ਦੀ ਕਿਸਮਤ ਨਹੀਂ ਬਦਲਦੀ। ਪਾਣੀ ਦਾ ਨਿਕਾਸ ਪਹਿਲਾਂ ਗਲੀਆਂ ਨਾਲੀਆਂ ਦਾ ਬੁਰਾ ਹਾਲ ਸੀ, ਹੁਣ ਕੁਛ ਗਲੀਆਂ ਬਣੀਆਂ ਤਾਂ ਹੁਣ ਫੇਰ ਇਹ ਹਾਲ ਇਹ ਆ ਵੀ ਕੋਈ ਜਿਹੜੀਆਂ ਪੁਰਾਣੀਆਂ ਨੀਵੀਆਂ ਹੋ ਜਾਂਦੀਆਂ ਗਲੀਆਂ। ਤੇ ਆਹ ਘਰ ਹੁਣ ਤੁਹਾਨੂੰ ਦਿਖਾਉਣਾ ਸੀ ਇਹ ਬਬਲੀ ਦਾ, ਮੇਰੇ ਭਾਈ ਦਾ, ਚਾਚੇ ਦੇ ਮੁੰਡੇ ਦਾ ਸਾਡੇ ਦਾ, ਤੇ ਉਧਰ ਮਨਿੰਦਰ ਆ ਸਾਡਾ ਭਤੀਜਾ, ਉਹ ਹੁਣ ਸਵੇਰ ਦਾ ਲੱਗਿਆ ਵਿਚਾਰਾ ਤੇ ਪਾਣੀ ਜਿਉਂਦਾ ਤਿਉਂ ਆ। ਇਹ ਸਾਰਾ ਗੇਟ ਇਹਨਾਂ ਨੇ ਬੰਦ ਕਰਿਆ, ਪਰ ਪਾਣੀ ਉਧਰ ਵੀ ਇੰਨਾ ਹੀ ਖੜਾ ਤੇ ਪਾਣੀ ਦੀ ਵੱਜ ਗਈ ਠੱਲ, ਤੇ ਠੱਲ ਵੱਜਣ ਕਾਰਨ ਪਾਣੀ ਹੁਣ ਨਹੀਂ ਕਿਸੇ ਪਾਸੇ ਜਾ ਰਿਹਾ ਤੇ ਇਹਦੇ ਕਾਰਨ ਪਾਣੀ ਹੁਣ ਆ ਵੇਖੋ ਉਪਰਾਲੇ ਕਰ ਰਿਹਾ ਵਿਚਾਰਾ, ਤੜਕੇ ਦਾ ਲੱਗਿਆ, ਕਿਤੇ ਗੱਟੇ ਲਾਉਂਦਾ ਤੇ ਕਿਤੇ ਮਿੱਟੀ ਲਿਆਉਂਦਾ ਇੱਧਰਲੇ ਪਾਸਿਓਂ, ਕਿਤੇ ਬਰੇਤੀ ਲਿਆਉਂਦਾ ਤੇ ਬਹੁਤ ਕੁਛ ਕਰਨਾ ਪੈਂਦਾ ਦੋਸਤੋ। ਪਰ ਇਹ ਅਠੱਤਰ ਸਾਲਾਂ 'ਚ ਸਾਡਾ ਆਹ ਕੁਛ ਹੀ ਨਹੀਂ ਹੋਇਆ ਜੀ। ਕੋਈ ਗਲੀਆਂ ਨਾਲੀਆਂ ਵੀ ਉਵੇਂ ਖੜੀਆਂ ਤੇ ਸਾਡੇ ਪਾਣੀ ਦੇ ਨਿਕਾਸੀ ਦਾ ਵੀ ਕੋਈ ਹਾਲ ਨਹੀਂ। ਉਹਦੇ ਗਲੀ ਬਣਦੀ ਹੈ, ਕੋਈ ਦੇਖਿਆ ਨਹੀਂ ਜਾਂਦਾ ਵੀ ਲੇਵਲ ਕੀ ਆ ਘਰਾਂ ਦਾ, ਤੇ ਉਸ ਤਰੀਕੇ ਨਾਲ ਗਲੀ ਬਣਦੀ ਹੈ ਤੇ ਉਹਦੇ ਨਾਲ ਬਣ ਜਾਂਦੀ ਹੈ ਜੀ। ਉਹ ਮੱਲਾ ਇਹ ਉਹ ਤਰਨ ਲੱਗ ਗਈਆਂ। ਮਰਗਾਈ ਤੁਹਾਨੂੰ ਦਿਖਾਉਣੀ ਆ ਜੀ, ਇਹ ਛੱਪੜਾਂ 'ਚ ਹੁੰਦੀਆਂ ਮਰਗਾਈਆਂ ਤੇ ਇਹ ਗਲੀਆਂ 'ਚ ਆ ਗਈਆਂ। ਗਲੀਆਂ 'ਚ ਪਾਣੀ ਜਿਹੜਾ ਖੜਾ ਤੇ ਇਹਦੇ 'ਚ ਆ। ਹੁਣ ਛੱਪੜ ਤਾਂ ਪਰਲੇ ਪਾਸੇ ਆ ਤੇ ਹੁਣ ਇਹ ਜਿਹੜਾ ਹੈ ਇੱਧਰਲੇ ਪਾਸੇ ਆਪਦਾ ਆਨੰਦ ਮਾਰ ਰਹੀਆਂ, ਕਿਉਂਕਿ ਇਹਨਾਂ ਨੂੰ ਤਾਂ ਪਾਣੀ ਚਾਹੀਦਾ। ਇਹ ਮਰਗਾਈਆਂ ਤੇ ਆਹ ਕੰਧਾਂ ਨਾਲ ਪਾਣੀ ਐਡਾ ਐਡਾ ਸਾਰਿਆਂ ਦੇ ਲੱਗਿਆ ਪਿਆ, ਸਾਰਿਆਂ ਦਾ ਬੁਰਾ ਹਾਲ ਹੀ ਹੈ ਜੀ, ਇੱਥੇ ਇੱਕ ਦਾ ਨਹੀਂ। ਤੇ ਸਰਕਾਰਾਂ ਨੂੰ ਇਹ ਗੋਡੇ ਗੋਡੇ ਤੋਂ ਉੱਤੇ ਪਾਣੀ ਹੁਣ ਜਾ ਵੜਿਆ ਤੇ ਬਾਰਿਸ਼ ਪੂਰੀ ਜ਼ੋਰਾਂ ਤੇ ਆ। ਫੇਰ ਬਾਰਿਸ਼ ਜ਼ੋਰਾਂ ਤੇ ਆ। ਆ ਵੇਖੋ ਇੱਧਰਲੇ ਪਾਸੇ ਵੀ ਇਹਨਾਂ ਨੇ ਵੀ ਪਾਣੀ ਆਈ ਖੜਾਇਆ, ਇੱਧਰਲੇ ਪਾਸੇ ਬੰਨ ਲਾਇਆ, ਇਹਨਾਂ ਦੇ ਵਿਹੜੇ 'ਚ ਵੀ ਪਾਣੀ ਆ। ਸਿੰਦਾ ਸਾਬਕਾ ਮੈਂਬਰ ਆ ਜੀ ਸਿੰਦਾ ਸਿੰਘ, ਤੇ ਇਹ ਗੋਡੇ ਤੋਂ ਉੱਪਰ ਪਾਣੀ ਚੜ ਗਿਆ ਜੀ। ਤੇ ਇੱਧਰ ਗਲੀ ਤੇ ਛੱਪੜ ਇੱਕੋ ਹੀ ਹੋ ਗਈ ਜੀ।
ਉਹ ਜਿਹੜੀ ਬੱਤਖ ਸੀਗੀ, ਉਹ ਪਹਿਲਾਂ ਦਿਖਾਈ ਸੀ ਮੈਂ ਤੁਹਾਨੂੰ, ਬੱਤਖ ਹੈ ਇਹ। ਮੈਂ ਮਰਗਿਆਈ ਛੋਟੀ ਸਮਝ ਗਿਆ ਸੀ, ਪਰ ਵੱਡੀਆਂ ਬੱਤਖਾਂ। ਘਰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇੱਧਰੋਂ ਮਿੰਟੂ ਵੱਲੋਂ, ਤੇ ਇੱਧਰਲੇ ਪਾਸੇ ਆਹ ਪਾਣੀ ਹੈ ਜਿਹੜਾ ਵਿਹੜੇ ਦਾ, ਜਾਂ ਆਹ ਪਾਣੀ ਇੱਧਰ ਆ, ਉਹ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਤਾਂ ਕਿ ਕੋਈ ਬਚਤ ਹੋਵੇ ਪਾਈਪ ਰਾਹੀਂ। ਗਾਜ ਜੀ ਕਿੱਥੋਂ ਲਿਆ? ਅੱਛਾ, ਇੱਧਰੋਂ।
ਹੋਰ ਮੈਂ ਹੀ ਮੈਂ ਕਿਹਾ ਮਿੱਟੀ ਹੋਰ ਤਾਂ ਕਿਤੇ ਹੈ ਨਹੀਂ।
ਲਓ ਜੀ, ਆ ਹੁਣ ਉਧਰੋਂ ਥੱਲਿਓਂ ਕੋਠੇ ਉੱਤੋਂ ਦੀ ਜਾ ਕੇ ਉਹ ਕਰਦਾ ਇਹ ਮਿੰਟੂ।
ਚੱਲ ਗਾ ਭਰਿਆ ਪਿਆ।
ਉਧਰ ਬਾਲਟੀ ਲਮਕਾ ਕੇ ਤੇ ਉਹ ਇੱਥੋਂ ਜਿਹੜੀ ਮਿੱਟੀ ਹੈ, ਗਾਰਾ ਹੀ ਬਣ ਗਿਆ ਹੁਣ ਇਹ ਸਾਰੀ, ਉੱਥੋਂ ਲੈ ਕੇ ਆ ਰਿਹਾ। ਤੇ ਇੱਧਰ ਜਿਹੜਾ ਵਿਹੜੇ ਦਾ ਇਹ ਇਸ ਪਾਸੇ ਪਾਣੀ ਆਹ ਕਮਰਿਆਂ ਵਾਲਾ, ਇਹ ਮੋਟਰ ਰਾਹੀਂ ਉਧਰ ਬਾਹਰ ਕੱਢਣ ਦੀ ਦੂਜੇ ਪਾਸੇ ਕੋਸ਼ਿਸ਼ ਕੀਤੀ ਜਾ ਰਹੀ ਹੈ ਵਿਹੜੇ 'ਚ। ਹੁਣ ਵੇਖੋ ਵੀ। ਲਓ ਜੀ, ਮੋਟਰ ਚੱਲ ਪਈ ਉਧਰੋਂ ਤੇ ਚੱਲ ਪਿਆ ਪਾਣੀ।
ਥੱਲੇ ਹਟ ਥੱਲੇ ਖਿੱਚ ਲਾ ਮਾੜਾ, ਖਿੱਚ ਲਾ ਨੀਵੀਂ ਕਰਕੇ।
ਬਾਰਿਸ਼ ਰੁਕੀ ਆ।
ਥੱਲੇ ਹਟ ਨਾ।
ਥੱਲੇ ਆਪੇ ਮਾਰੂ ਪ੍ਰੈਸ਼ਰ ਨਾਲ।
ਪ੍ਰੈਸ਼ਰ ਕਾਹਦਾ ਹੋਰ? ਪ- ਮੋਟਰ ਦਾ ਮਤਲਬ ਕੀ ਆ?
ਹਾਂ, ਪਾਣੀ।
ਪ੍ਰੈਸ਼ਰ ਹੀ ਆਊ।
ਜੇ ਪਾਣੀ ਦਾ ਫਿਰ ਮਾਰੂ।